ਦੋਸਤੋ, ਜਦੋਂ ਹੀਰ ਦਾ ਚਾਚਾ ਕੈਦੋਂ ਉਸਦੇ ਪਿਓ ਚੂਚਕ ਨੂੰ ਜਾ ਕੇ ਕਹਿੰਦਾ ਹੈ ਕਿ ਤੂੰ ਆਪਣੀ ਧੀ ਦਾ ਖਿਆਲ ਰੱਖ ਤੇ ਇਹ ਖੜਮਸਤੀਆਂ ਕਰਦੀ ਫਿਰਦੀ ਹੈ, ਤਾਂ ਉੱਥੇ ਆਪਸੀ ਵਾਰਤਾਲਾਪ ਦੇ ਵਿੱਚ ਚੂਚਕ ਨੂੰ ਕਹਿੰਦਾ ਵੀ ਤੇਰਾ ਤਾਂ ਕਿੱਤਾ ਹੀ ਇਹ ਹੈ, ਤੂੰ ਐਵੇਂ ਇਲਜ਼ਾਮ ਲਾਉਂਦਾ ਰਹਿੰਦਾ ਤੇ ਜਾਂ ਤੂੰ ਆਪਣਾ ਕੰਮ ਕਰ। ਚਲੋ, ਜਿਹੜੀ ਵੀ ਉੱਥੇ ਹੁੰਦੀ ਆਪਸੀ ਬਹਿਸ ਮੁਹਾਸਾ ਹੁੰਦਾ ਤੇ ਉਸ ਤੋਂ ਬਾਅਦ ਸਬੂਤ ਪੇਸ਼ ਕਰਨ ਲਈ ਕੈਦੋਂ ਹੀਰ ਰਾਂਝੇ ਦੀ ਪੈਰ ਨੱਪਣੀ ਸ਼ੁਰੂ ਕਰ ਦਿੰਦਾ ਹੈ। ਤਾਂ ਇੱਕ ਦਿਨ ਜਦੋਂ ਹੀਰ ਵੇਲਿਆਂ ਦੇ ਵਿੱਚ ਰਾਂਝੇ ਲਈ ਚੂਰੀ ਲੈ ਕੇ ਜਾਂਦੀ ਹੈ, ਤਾਂ ਉਹ ਇੱਕ ਮੰਗਤੇ ਦਾ ਰੂਪ ਧਾਰਨ ਕਰਕੇ, ਇੱਕ ਫਕੀਰ ਦਾ ਰੂਪ ਧਾਰਨ ਕਰਕੇ ਉਹ ਨਾ ਵੇਲਿਆਂ ਵੱਲ ਚਲਾ ਜਾਂਦਾ। ਤੇ ਜਦੋਂ ਹੀਰ ਪਾਣੀ ਲੈਣ ਲਈ ਨਦੀ ਤੋਂ ਜਾਂਦੀ ਹੈ, ਤਾਂ ਮਗਰੋਂ ਇੱਕ ਭੁੱਖ ਦਾ ਵਾਸਤਾ ਪਾ ਕੇ ਰਾਂਝੇ ਤੋਂ ਚੂਰੀ ਲੈ ਆਉਂਦਾ ਹੈ। ਤੇ ਜਦੋਂ ਹੀਰ ਵਾਪਸ ਆਉਂਦੀ ਹੈ ਤਾਂ ਉਹ ਕਹਿੰਦੀ ਵੀ ਰਾਂਝਾ, ਤੂੰ ਸਬਰ ਹੀ ਨਹੀਂ ਕੀਤਾ ਤੇ ਮੈਥੋਂ ਪਹਿਲਾਂ ਹੀ ਸਾਰੀ ਚੂਰੀ ਖਾ ਗਿਆ। ਉਹ ਕਹਿੰਦਾ, ਨਹੀਂ ਹੀਰੇ, ਇੱਥੇ ਕੋਈ ਫਕੀਰ ਫਿਰਦਾ ਸੀ, ਭੁੱਖਾ ਸੀ, ਉਹ ਵਾਸਤਾ ਪਾਉਂਦਾ ਸੀ ਤੇ ਮੈਂ ਉਹਨੂੰ ਚੂਰੀ ਦੇ ਦਿੱਤੀ ਹੈ। ਤਾਂ ਨਾਲ ਦੀ ਨਾਲ ਹੀ ਹੀਰ ਦਾ ਮੱਥਾ ਠਣਕਿਆ। ਤਾਂ ਉਸ ਤੋਂ ਬਾਅਦ ਉਹਦੀ ਘਬਰਾਹਟ ਨੂੰ ਜਿਹੜਾ ਹੀਰ ਸੂਬਾ ਸਿੰਘ ਦੇ ਵਿੱਚ ਸੂਬਾ ਸਿੰਘ ਨੇ ਕਿਵੇਂ ਪੇਸ਼ ਕਰਦਾ ਕਰਦਾ। ਭਾਂਡਾ ਪਾਣੀ ਦਾ ਡਿੱਗਿਆ ਹੀਰ ਹੱਥੋਂ, ਲੰਮੀ ਉਸ ਦੇ ਮੂੰਹ ਚੋਂ ਚੀਕ ਨਿਕਲੀ। ਹੱਥ ਮੱਥੇ ਤੇ ਮਾਰ ਕੇ ਕਹੇ ਜੱਟੀ, ਸੜੀ ਅੱਜ ਤਕਦੀਰ ਦੀ ਲੀਕ ਨਿਕਲੀ। ਖਚਰ ਖੇਡ ਕੇ ਗਿਆ ਚਲਾਕ ਚਾਚਾ, ਮੇਰੀ ਖੁਦਖਤੀ ਦਿਲੇ ਦੀ ਠੀਕ ਨਿਕਲੀ। ਸਾਹਿਬ ਆਸ਼ਿਕਾਂ ਸਾਦਕਾਂ ਭੋਲਿਆਂ ਤੇ ਕਦੋਂ ਰੱਬ ਦੀ ਨਜ਼ਰ ਸਫੀਕ ਨਿਕਲੀ। ਤੇ ਫਿਰ ਉਹ ਕੈਦੋਂ ਦਾ ਪਿੱਛਾ ਕਰਦੀ ਹੈ। ਫਿਰ ਸੰਭਲੀ ਦੌੜ ਪਈ ਪਕੜ ਸੋਟੇ, ਕਹਿੰਦੀ ਰਾਂਝਿਆ ਆਣ ਕੇ ਦੱਸਨੀਆਂ, ਚੂਰੀ ਚੋਰ ਦੇ ਹੱਥ ਫੜਾ ਦਿੱਤੀ, ਮੈਂ ਤਾਂ ਸਾਦਗੀ ਤੇਰੀ ਤੇ ਹੱਸਨੀਆਂ। ਦੂਜੀ ਲੱਤ ਵੀ ਭੰਨ ਕੇ ਕਰਾਂ ਲੰਗੀ, ਮੁਸ਼ਕਾਂ ਉਹਦੀਆਂ ਪਕੜ ਕੇ ਕਸਨੀਆਂ। ਉਹਦੀ ਖੋਪਰੀ ਫੇਰ ਜਲੂਣ ਹੋਈ, ਨਾਲ ਸੋਟਿਆਂ ਝੰਬ ਦੀ ਚਸਨੀਆਂ, ਨਾਲ ਸੋਟਿਆਂ ਝੰਬ ਦੀ ਚਸਨੀਆਂ।